ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਕੱਲ ਭਾਨੇ ਸਿੱਧੂ ਨੂੰ ਗ੍ਰਿਫਤਾਰ ਕੀਤਾ। ਹੁਣ ਅਸੀਂ ਸੱਤ ਨੰਬਰ ਡਿਵੀਜ਼ਨ ਦੇ ਬਾਹਰ ਖੜੇ ਆ। ਸਭ ਤੋਂ ਪਹਿਲਾਂ ਤਾਂ ਸਾਰੇ ਪੰਜਾਬ ਦੇ ਲੋਕਾਂ ਦੇ ਅੱਗੇ ਬੇਨਤੀ ਕਰਦੇ ਆ ਕਿ ਸੱਤ ਨੰਬਰ ਡਿਵੀਜ਼ਨ ਦੇ ਬਾਹਰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ। ਤੇ ਅਗਲੀ ਗੱਲ, ਭਾਨੇ ਸਿੱਧੂ ਦੀ ਜਿਹੜੀ ਗ੍ਰਿਫਤਾਰੀ ਹੋਈ ਆ, ਨਾ ਤਾਂ ਕੋਈ ਕਾਰਨ ਦੱਸਿਆ ਗਿਆ ਵੀ ਕਿਉਂ ਗ੍ਰਿਫਤਾਰ ਉਸ ਨੂੰ ਕੀਤਾ ਗਿਆ, ਨਾ ਸਾਨੂੰ ਇਹ ਦੱਸਿਆ ਗਿਆ ਵੀ ਭਾਨੇ ਨੂੰ ਲੈ ਕੇ ਕਿੱਥੇ ਗਏ ਆ। ਹੁਣ ਅਸੀਂ ਸਵੇਰ ਦੇ ਖੜੇ ਆ ਇੱਥੇ ਸੱਤ ਨੰਬਰ ਡਿਵੀਜ਼ਨ ਦੇ ਬਾਹਰ, ਨਾ ਭਾਨੇ ਦੇ ਨਾਲ ਸਾਡੀ ਮੁਲਾਕਾਤ ਕਰਾਈ ਗਈ ਆ। ਇਸ ਕਰਕੇ ਸਾਰੇ ਪੰਜਾਬ ਦੇ ਲੋਕਾਂ ਦੇ ਅੱਗੇ ਮੈਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ। ਤੇ ਇੱਕ ਕੁੜੀ ਆ ਜਿਹੜੀ ਤਿੰਨ ਚਾਰ ਦਿਨਾਂ ਤੋਂ ਭਾਨੇ ਸਿੱਧੂ ਦੇ ਉੱਪਰ ਇਲਜ਼ਾਮ ਲਾ ਰਹੀ ਆ ਵੀ ਭਾਨੇ ਸਿੱਧੂ ਨੇ ਰਿਸ਼ਵਤ ਲਈ ਆ। ਭਾਨਾ ਮੇਰਾ ਵੱਡਾ ਭਾਈ ਆ, ਉਹ ਸਾਬਤ ਕਰ ਦਵੇ, ਕੋਈ ਬੰਦਾ ਵੀ ਸਾਬਤ ਕਰ ਦਵੇ ਵੀ ਭਾਨੇ ਨੇ ਇੱਕ ਰੁਪਈਆ ਵੀ ਲਿਆਗਾ, ਅਸੀਂ ਗੱਲ ਲਾ ਦਾਂਗੇ। ਮੈਂ ਕਹਣਾ ਉਹ ਕੁੜੀ ਸਬੂਤ ਦੇਵੇ। ਤੇ ਅਗਲੀ ਗੱਲ, ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਵੀ ਉਸ ਕੁੜੀ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਅੱਜ ਉਹ ਇਲਜ਼ਾਮ ਲਾਉਂਦੀ ਆ ਭਾਨੇ ਸਿੱਧੂ ਦੇ ਉੱਪਰ, ਕੱਲ ਨੂੰ ਕੋਈ ਤੀਜਾ ਬੰਦਾ ਉੱਠ ਕੇ ਹੋਰ ਬੋਲੂ ਵੀ ਭਾਨੇ ਨੇ ਰਿਸ਼ਵਤ ਲਈ ਆ। ਠੀਕ ਹੈ, ਉਹ ਕੁੜੀ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਆ। ਪਤਾ ਲਾਓ ਵੀ ਉਹ ਕੁੜੀ ਨੂੰ ਕਿਹਨੇ ਬੁਲਾਇਆਗਾ, ਇਹ ਕਿਉਂ ਬੋਲ ਰਹੀ ਆ ਇਹ ਚੀਜ਼। ਤੇ ਸਾਰੇ ਲੋਕਾਂ ਦੇ ਅੱਗੇ ਇਹੀ ਬੇਨਤੀ ਆ, ਦੇਖੋ ਜਿੰਨੇ ਲੋਕ ਵੀ ਆਪਦਾ ਦੁੱਖ ਲੈ ਕੇ ਭਾਨੇ ਦੇ ਘਰੇ ਜਾਂਦੇ ਆ, ਭਾਨੇ ਨੇ ਕਦੇ ਚੀਜ਼ ਨਹੀਂ ਪੁੱਛੀ, ਨਾਲ ਖੜਾ ਹਰੇਕ ਦੇ। ਲੱਖਾਂ ਬੰਦਿਆਂ ਦੇ ਪੈਸੇ ਉਹਨੇ ਏਜੰਟਾਂ ਤੋਂ ਵਾਪਸ ਕਰਾਤੇ, ਠੀਕ ਹੈ। ਤੇ ਇਹ ਏਜੰਟ ਨੇ ਜਿਹੜੇ, ਇਹਨਾਂ ਨੇ ਖਾਣ ਤੇ ਲੱਕ ਬੰਨਿਆ ਹੋਇਆ ਸੀ, ਇਹਨਾਂ ਦੀਆਂ ਦੁਕਾਨਾਂ ਜਿਹੜੀਆਂ ਭਾਨੇ ਨੇ ਬੰਦ ਕਰਾਤੀਆਂ, ਇਸੇ ਕਰਕੇ ਭਾਨਾ ਅੱਖਾਂ ਦੇ ਵਿੱਚ ਰੜਕਦਾਗਾ। ਸੋ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਅੱਗੇ ਬੇਨਤੀ ਕਰਦਾ ਵੀ ਜੇ ਅੱਜ ਭਾਨਾ ਆਪਣੇ ਨਾਲ ਖੜਦਾ, ਉਹਦੇ ਤੇ ਮੁਸੀਬਤ ਪਈ ਆ, ਵਕਤ ਆਇਆਗਾ, ਸਾਨੂੰ ਵੀ ਉਹਦੇ ਨਾਲ ਖੜਨਾ ਚਾਹੀਦਾ। ਜੇ ਅਸੀਂ ਅੱਜ ਭਾਨੇ ਦੇ ਨਾਲ ਨਾ ਖੜੇ, ਕੱਲ ਨੂੰ ਕਿਸੇ ਵੀ ਨੌਜਵਾਨ ਨੇ ਉੱਠ ਕੇ ਤੁਹਾਡੀ ਖਾਤਰ ਨਹੀਂ ਬੋਲਣਾ, ਨਾ ਤੁਹਾਡੀ ਖਾਤਰ ਲੜਨਾ। ਬਸ ਮੈਂ ਇੰਨੀਆਂ
ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੰਨੀਆਂ ਬੇ।